ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਬਜ਼ੁਰਗ ਬਾਪੂ ਟ੍ਰੇਨ ਵਿੱਚ ਸਫ਼ਰ ਕਰ ਰਿਹਾ ਸੀ। ਇੰਨੇ ਨੂੰ ਉਹਦੇ ਨਾਲ ਕਈ ਮੁੰਡੇ, ਕਈ ਅਧਖੜ ਦੇ ਬੰਦੇ ਆ ਕੇ ਟ੍ਰੇਨ ਦੇ ਵਿੱਚ ਬੈਠ ਗਏ। ਆਪਸ ਵਿੱਚ ਗੱਲਾਂ ਚੱਲ ਪਈਆਂ। ਗੱਲਾਂ ਕਰਦੇ ਕਰਦੇ ਉਹ ਕਹਿਣ ਲੱਗੇ ਵੀ ਤੁਹਾਡੇ ਕੋਲੇ ਕੀ ਹੈ, ਪੁੱਛਣ ਲੱਗ ਪਏ। ਇੱਕ ਨੌਜਵਾਨ ਨੇ ਕਿਹਾ, ਮੇਰੇ ਕੋਲ ਬੁਲਟ ਹੈ, ਮੈਂ ਉੱਤੇ ਵਧੀਆ ਗੇੜੇ ਲਾਉਣਾ, ਪਟਾਕੇ ਪਾਉਣਾ, ਬੜਾ ਆਨੰਦ ਆਉਂਦਾ। ਦੂਸਰੇ ਨੇ ਕਿਹਾ, ਮੇਰੇ ਕੋਲ ਗੱਡੀ ਹੈ। ਕਿਸੇ ਨੇ ਥਾਰ ਦੀ ਗੱਲ ਕੀਤੀ, ਕਿਸੇ ਨੇ ਹੋਰ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਦੀ ਗੱਲ ਕਰੀ। ਇੱਕ ਸੱਜਣ ਨੇ ਕਿਹਾ, ਮੇਰੇ ਕੋਲ ਘਰ ਬੜਾ ਵਧੀਆ, ਆਨੰਦ ਨਾਲ ਰਹੀਦਾ, ਬੜਾ ਨਜ਼ਾਰਾ ਹੈ, ਬੜੀ ਖੁਸ਼ੀ ਹੈ। ਇੱਦਾਂ ਗੱਲਾਂ ਕਰ ਕਰਦੇ ਕਰਦੇ ਆਪਸ ਵਿੱਚ ਉਹ ਖੁਸ਼ ਹੋ ਰਹੇ ਸੀ। ਬਜ਼ੁਰਗ ਬਾਪੂ ਦੇਖ ਕੇ ਉਹਨਾਂ ਨੂੰ ਹੱਸ ਪਿਆ। ਸਾਰੇ ਕਹਿਣ ਲੱਗੇ ਵੀ ਆਪਾਂ ਦੱਸ ਦਿੱਤਾ ਵੀ ਆਪਣੇ ਕੋਲੇ ਆਹ ਸਵਾਰੀ ਹੈ ਜਾਂ ਆਪਣੇ ਕੋਲੇ ਇੰਨੀ ਜ਼ਮੀਨ ਹੈ, ਇੰਨਾ ਸੁੰਦਰ ਘਰ ਹੈ, ਆਪਾਂ ਬਾਪੂ ਨੂੰ ਹੀ ਪੁੱਛ ਲਈਏ ਕੀ ਹੈ। ਬਾਪੂ ਨੂੰ ਪੁੱਛਣ ਲੱਗੇ, ਬਾਪੂ ਤੇਰੇ ਕੋਲ ਕੀ ਹੈ? ਬਾਪੂ ਹੱਸ ਕੇ ਕਹਿਣ ਲੱਗਾ, ਮੇਰੇ ਕੋਲ ਇੱਕ ਰੁੱਖ ਹੈ। ਉਹ ਸਾਰੇ ਬੜੇ ਹੈਰਾਨ ਹੋਏ। ਕਈ ਨੌਜਵਾਨਾਂ ਨੇ ਕਿਹਾ, ਬਾਪੂ ਰੁੱਖ 'ਤੇ ਚੜ੍ਹ ਕੇ ਕਿੱਥੇ ਜਾਂਦਾ? ਬਾਪੂ ਨੇ ਕਿਹਾ, ਮੈਂ ਰੁੱਖ 'ਤੇ ਚੜ੍ਹ ਕੇ ਕਿਤੇ ਜਾਂਦਾ ਨਹੀਂ, ਮੈਂ ਰੁੱਖ ਦੇ ਥੱਲੇ ਪੈ ਕੇ ਸਵਰਗ ਨੂੰ ਜਾਂਦਾ। ਤੁਸੀਂ ਕਦੇ ਰੁੱਖ ਦੇ ਥੱਲੇ ਪਏ ਹੋ? ਸਾਰਿਆਂ ਦੇ ਮੂੰਹ ਚੁੱਪ ਨਾ ਸਾਰਿਆਂ ਦੇ ਮੂੰਹ 'ਤੇ ਚੁੱਪ ਆ ਚੁੱਕੀ ਸੀ। ਸਾਰੇ ਬੜੇ ਹੈਰਾਨ ਸੀ। ਉਹਨਾਂ 'ਚੋਂ ਕੋਈ ਵੀ ਐਸਾ ਨੌਜਵਾਨ ਜਾਂ ਸੱਜਣ ਨਹੀਂ ਸੀ ਜਿਹੜਾ ਕਦੇ ਰੁੱਖ ਦੇ ਥੱਲੇ ਬੈਠਿਆ ਹੋਵੇ। ਉਹ ਕਹਿਣ ਲੱਗੇ, ਬਾਪੂ ਸਾਨੂੰ ਰੁੱਖ ਥੱਲੇ ਬੈਠਣ ਦੀ ਲੋੜ ਹੀ ਨਹੀਂ, ਗਰਮੀ ਆਉਂਦੀ ਹੈ, ਅਸੀਂ ਏ ਸੀ ਥੱਲੇ ਬਹਿ ਜਾਂਦੇ ਹਾਂ। ਸਾਰੇ ਘਰਾਂ 'ਚ ਏ ਸੀ ਲੱਗੇ ਆ, ਗੱਡੀਆਂ 'ਚ ਏ ਸੀ ਲੱਗੇ ਆ, ਥਾਂ ਥਾਂ 'ਤੇ ਏ ਸੀ ਲੱਗੇ ਆ, ਸਾਨੂੰ ਲੋੜ ਹੀ ਨਹੀਂ ਪੈਂਦੀ। ਬਾਪੂ ਕਹਿਣ ਲੱਗਾ, ਬਸ ਇਹੀ ਫਰਕ ਹੈ, ਤੁਸੀਂ ਕਦੇ ਰੁੱਖ ਦੀ ਛਾਂ ਦਾ ਆਨੰਦ ਨਹੀਂ ਮਾਣਿਆ, ਸਵਰਗ ਤੋਂ ਕੀਮਤੀ ਹੈ। ਕਦੇ ਰੁੱਖ ਦੀ ਛਾਂ ਦਾ ਆਨੰਦ ਮਾਣ ਕੇ ਵੇਖਿਓ। ਜਿਵੇਂ ਤੁਹਾਡੇ ਘਰਾਂ ਦੇ ਵਿੱਚ ਜ਼ਰੂਰੀ ਚੀਜ਼ਾਂ ਨੇ, ਇਹ ਜ਼ਰੂਰੀ ਨੇ ਜਿਹੜੀਆਂ ਤੁਸੀਂ ਚੀਜ਼ਾਂ ਦੱਸਦੇ, ਇਸੇ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਇੱਕ ਇੱਕ ਰੁੱਖ ਵੀ ਜ਼ਰੂਰੀ ਹੈਗਾ। ਜਿਵੇਂ ਸਾਡੇ ਘਰਾਂ ਦੇ ਵਿੱਚ ਸਾਡੇ ਬਾਪੂ ਨੇ, ਬੇਬੇ ਨੇ, ਸਾਰੇ ਘਰਾਂ 'ਚ ਇੱਕ ਇੱਕ ਪੁੱਤਰ ਹੈ, ਇੱਕ ਇੱਕ ਧੀ ਹੈ, ਸਾਰੇ ਘਰਾਂ 'ਚ ਲੋੜੀਂਦੇ ਸਾਧਨ ਨੇ, ਲੋੜੀਂਦੇ ਹੋਰ ਵਸਤੂਆਂ ਨੇ। ਇਸੇ ਤਰ੍ਹਾਂ ਹਰ ਇੱਕ ਘਰ ਦੇ ਵਿੱਚ ਇੱਕ ਰੁੱਖ ਹੋਣਾ ਵੀ ਜ਼ਰੂਰੀ ਹੈ। ਜੇ ਰੁੱਖ ਹੋਏਗਾ ਤਾਂ ਸਾਨੂੰ ਆਕਸੀਜਨ ਮਿਲੇਗੀ, ਤਾਂ ਸਾਡਾ ਮੌਸਮ ਠੀਕ ਰਹੇਗਾ, ਤਾਂ ਹਰ ਪਾਸੇ ਚੜ੍ਹਦੀ ਕਲਾ ਹੋਏਗੀ। ਜੋ ਰੁੱਖਾਂ ਦਾ ਸਕੂਨ ਹੈ, ਜੋ ਰੁੱਖਾਂ ਦਾ ਆਨੰਦ ਹੈ, ਇਹ ਉਹੀ ਜਾਣ ਸਕਦਾ ਜਿਹਦੇ ਕੋਲ ਰੁੱਖ ਹੈ। ਮੇਰੇ ਕੋਲ ਇੱਕ ਰੁੱਖ ਹੈ, ਜੇ ਤੁਹਾਡੇ ਕੋਲ ਰੁੱਖ ਹੈ ਤੇ ਜ਼ਰੂਰ ਦੱਸਣਾ। ਚੰਗੀ ਲੱਗੀ ਤੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।